So good morning friend and welcome back to this channel. ਅੱਜ ਦੀ ਜਿਹੜੀ ਆਪਾਂ ਵੀਡੀਓ ਆਪਾਂ ਪੰਜਾਬੀ ਦੇ ਵਿੱਚ ਬਣਾਵਾਂਗੇ, ਠੀਕ ਹੈ। ਅੱਜ ਦੀ ਵੀਡੀਓ ਬਣਾਉਣ ਦਾ ਮੇਨ ਸਾਡਾ ਮਨੋਰਥ ਹੈ ਵੀ ਮੈਂ ਤੁਹਾਨੂੰ P C S ਬਾਰੇ ਦੱਸਣਾ ਚਾਹੁੰਦਾ ਵਾਂ। ਪੰਜਾਬ ਸਿਵਲ ਸਰਵਿਸ ਦਾ ਕਾਫੀ ਰੌਲਾ ਪਿਆ ਹੈ ਕਿ ਐਡਵਰਟਾਈਜ਼ਮੈਂਟ ਆਏਗੀ ਜੀ ਅਗਸਤ ਦੇ ਵਿੱਚ। ਸਾਰੀਆਂ ਇੰਸਟੀਚਿਊਟਾਂ ਨੇ ਆਪਣਾ ਜ਼ੋਰ, ਠੀਕ ਹੈ, ਲਗਾਇਆ ਹੋਇਆ ਵਾ, ਕੋਰਸਿਸ ਵਗੈਰਾ ਸਟਾਰਟ ਕੀਤੇ ਹੋਏ ਨੇ, ਠੀਕ ਹੈ। ਚਲੋ ਆਪਾਂ ਉਸ ਵਿਸ਼ੇ 'ਤੇ ਨਹੀਂ ਗੱਲ ਕਰਾਂਗੇ। ਮੇਨ ਆ ਵੀ ਅੱਜ ਦਾ ਜਿਹੜਾ ਸਾਡਾ ਟੋਪਿਕ ਆ, ਆਪਾਂ ਪੁਰਾਣਾ ਜਿਹੜਾ P C S ਆਇਆ ਸੀਗਾ, ਇੱਕ ਵੀਹ 'ਚ ਵੀ ਆਇਆ, ਇਕੱਈ 'ਚ ਵੀ ਆਇਆ। ਫਿਲਹਾਲ ਮੈਂ ਤੁਹਾਨੂੰ ਵੀਹ ਵਾਲਾ ਸਿਰਫ ਤੇ ਸਿਰਫ ਕੀ ਐਕਸਪਲੇਨ ਕਰੂੰਗਾ ਵੀ ਜਿਹੜਾ P C S ਦੀਆਂ ਕੀ ਪੋਸਟਾਂ ਨੇ, ਕੀ ਉਹਦਾ ਸਿਲੇਬਸ ਆ, ਕੀ ਸਾਰਾ ਕੁਛ ਹੈ, ਉਹ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਦੱਸਾਂਗਾ, ਠੀਕ ਹੈ। ਸੋ ਆਪਾਂ ਦੇਖਦੇ ਹਾਂ ਇਹਦੇ ਵਿੱਚ ਕੀ ਆ। ਐਜ਼ ਪਰ ਜਿੱਦਾਂ P P S C ਦਿੰਦੀ ਹੈ, ਠੀਕ ਹੈ, ਆਪਾਂ ਉਹਦੇ ਵਿੱਚ ਕੋਈ ਮਿਰਚ ਮਸਾਲਾ, ਕੋਈ ਵੀ ਇਹ ਚੀਜ਼ ਐਡ ਕਰਕੇ ਨਹੀਂ ਦੱਸਾਂਗੇ, ਜੋ ਹੈ ਉਹੀ ਗੱਲ ਕਰਾਂਗੇ ਆਪਾਂ, ਠੀਕ ਹੈ। ਹੁਣ ਦੇਖਦੇ ਹਾਂ ਇਹਨੂੰ ਆਪਾਂ ਕੀ ਕੀ ਇਹਦੇ ਵਿੱਚ ਆ ਜਾਓ। ਸੋ ਪਹਿਲੀ ਚੀਜ਼ ਸਾਡੇ ਤੋਂ ਜਿਹੜੀ ਆ ਜਾਂਦੀ ਆ, ਉਹ ਕੀ ਆ ਵੀ ਦੇਖੋ, ਜਿਹੜੀ ਸਾਨੂੰ ਇਨਫੋਰਮੇਸ਼ਨ ਦਿੱਤੀ P P S C ਵੱਲੋਂ ਕਿ ਕਿਹੜੀਆਂ ਜਿਹੜੀਆਂ ਮੋਸਟਲੀ ਇਹ ਕੀ ਆ, ਗਰੁੱਪ ਏ ਦੀਆਂ ਪੋਸਟਾਂ ਹੁੰਦੀਆਂ। ਸਟਾਰਟਿੰਗ ਜਿਹੜੀ ਹੁੰਦੀ ਆ ਸਾਡੀ ਕਿੱਥੋਂ ਹੁੰਦੀ ਆ ਜੀ? P C S ਜਿਹੜਾ ਐਗਜ਼ੈਕਟਿਵ ਬ੍ਰਾਂਚ ਹੁੰਦੀ ਸਾਡੀ, ਠੀਕ ਹੈ। ਆਹ ਵੇਖੋ, P C S executive branch, Punjab civil service. ਕਿੰਨੀਆਂ ਪੋਸਟਾਂ ਨੇ ਇੱਥੇ ਆਪਾਂ ਗੱਲ ਨਹੀਂ ਕਰਾਂਗੇ। ਡੀ ਐਸ ਪੀ ਹੋ ਗਏ, ਤਹਿਸੀਲਦਾਰ ਹੋ ਗਏ, ਯਾਨੀ ਕਿ ਜਿੰਨੀਆਂ ਵੀ ਮੇਨ ਮੇਨ ਵੱਡੇ ਡਿਪਾਰਟਮੈਂਟ ਦੀਆਂ ਪੋਸਟਾਂ ਨੇ, ਸਾਰੀਆਂ ਹੀ P C S ਦੇ ਅੰਡਰ ਕਵਰਡ ਹੋਣਗੀਆਂ, ਠੀਕ ਹੈ। ਸਾਰੀਆਂ ਹੀ P C S ਦੇ ਅੰਡਰ ਕੀ ਹੋਣਗੀਆਂ? ਕਵਰਡ ਹੋਣਗੀਆਂ। ਇਹ ਦੇਖੋ ਓਵਰਆਲ, ਠੀਕ ਹੈ। ਚਾਹੇ ਜਿਵੇਂ ਮੈਂ ਤੁਹਾਨੂੰ ਹੁਣੇ ਗੱਲ ਦੱਸੀ ਆ, P C S ਹੋ ਗਿਆ, ਸੌਰੀ, ਠੀਕ ਹੈ, ਇਹ ਜਿਹੜਾ ਡੀ ਐਸ ਪੀ ਦੇ ਐਗਜ਼ਾਮਸ ਹੋ ਗਏ, P C S, ਠੀਕ ਹੈ, ਡੀ ਐਸ ਪੀ ਹੋ ਗਿਆ, ਤਹਿਸੀਲਦਾਰ ਹੋ ਗਿਆ, ਠੀਕ ਹੈ, ਫੂਡ ਸਪਲਾਈ ਵਾਲਾ ਹੋ ਗਿਆ, ਬੀ ਡੀ ਪੀ ਓ ਹੋ ਗਿਆ, ਪਿੰਡਾਂ ਦਾ ਡੀ ਸੀ ਵੀ ਕਿਹਾ ਜਾਂਦਾ ਇਹਨੂੰ, ਰਜਿਸਟਰਾਰ ਕੋਆਪਰੇਟਿਵ ਸੁਸਾਇਟੀ ਦੇ ਵਿੱਚ, labour councillor officer, labour inspector ਦੀਆਂ ਵੀ ਜਿਵੇਂ ਪੋਸਟਾਂ ਨਿਕਲੀਆਂ, ਇਹ ਉਸ ਤੋਂ ਉੱਪਰ ਰੈਂਕ ਦਾ ਬੰਦਾ ਹੋਏਗਾ, ਠੀਕ ਹੈ। ਇੰਪਲੋਇਮੈਂਟ ਜਨਰੇਸ਼ਨ, ਠੀਕ ਹੈ, ਡਿਪਟੀ ਸੁਪਰਡੈਂਟ ਜੇਲ੍ਹ। ਅਤੇ ਇਹ 'ਤੇ ਹੋ ਗਿਆ ਪੋਸਟਾਂ ਦਾ ਵੇਰਵਾ ਕਿ ਪੋਸਟਾਂ ਜਿਹੜੀਆਂ ਚੱਲਦੀਆਂ ਕਿੱਦਾਂ, ਠੀਕ ਹੈ। ਫਿਰ ਗੌਰਮੈਂਟ ਇਹ ਵੀ ਕਹਿ ਦਿੰਦੀ ਆ, ਦੇਖੋ, ਵੀ ਆਪਾਂ ਕਿਸੇ ਵੀ ਟਾਈਮ 'ਤੇ ਇਹਨੂੰ ਕੀ ਕਰ ਸਕਦੇ ਹਾਂ, ਇਨਕਰੀਜ਼ ਜਾਂ ਡਿਕਰੀਜ਼ ਕਰ ਸਕਦੇ ਹਾਂ। ਕਿਸੇ ਵੀ ਟਾਈਮ ਦੇ ਉੱਤੇ ਆਪਾਂ ਇਹਨੂੰ ਕੀ ਆ, ਵਧਾ ਜਾਂ ਘਟਾ ਸਕਦੇ ਹਾਂ, ਠੀਕ ਹੈ। ਹੁਣ ਅੱਗੇ ਚੱਲਦੇ ਹਾਂ ਆਪਾਂ, ਅੱਗੇ ਇਹਦੇ ਵਿੱਚ ਕੀ ਕੁਛ ਹੈ। ਇਹ ਉਹਨਾਂ ਦੀ ਵੰਡ ਆ, ਕਿੱਦਾਂ ਵੀ ਜਿਵੇਂ ਜਿਹੜੇ ਜਿਹੜੇ ਸਾਡੇ ਕੋਲ ਕੋਟਾ ਸਿਸਟਮ ਹੈਗਾ ਵਾ, ਕੋਟੇ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਪ੍ਰੋਪਰ ਤਰੀਕੇ ਨਾਲ ਵੰਡ ਕੀਤੀ ਵੀ ਕਿਹੜੇ ਕਿਹੜੇ ਕੋਟੇ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ। ਐਜੂਕੇਸ਼ਨ ਕੁਆਲੀਫਿਕੇਸ਼ਨ 'ਚ ਇੱਕੋ ਚੀਜ਼ ਆ ਸਿੰਪਲ, ਵੀ ਤੁਹਾਡੀ ਇੱਕ ਗ੍ਰੈਜੂਏਸ਼ਨ ਡਿਗਰੀ ਹੋਣੀ ਚਾਹੀਦੀ ਆ। ਕਿੰਨੇ ਤੋਂ ਕਿੰਨੇ ਏਜ ਲਿਮਿਟ ਦੇ ਵਿੱਚ, ਕਿੰਨੇ ਤੋਂ ਕਿੰਨੇ ਵਾਲਾ ਬੰਦਾ ਜਿਹੜਾ ਅਪਲਾਈ ਕਰ ਸਕਦਾ? ਇੱਕੀ ਤੋਂ ਲੈ ਕੇ ਸੈਂਤੀ ਸਾਲ ਤੱਕ, ਇਹ ਜਨਰਲ ਦੱਸਿਆ ਵਾ, ਠੀਕ ਹੈ। ਸਿਰਫ ਜਿਹੜਾ ਡੀ ਐਸ ਪੀ ਦੀ ਪੋਸਟ ਹੈ, ਉੱਥੇ ਇੱਕੀ ਤੋਂ ਲੈ ਕੇ ਅਠਾਈ ਸਾਲ ਤੱਕ ਹੈ ਜਨਰਲ ਦੀ। ਬਾਕੀ ਜਿਹੜੀਆਂ ਕੋਟ ਕੋਟਾ ਕੈਟਾਗਰੀਜ਼ ਜਿਹੜੀਆਂ ਹੁੰਦੀਆਂ, ਉਹਨਾਂ ਦੇ ਵਿੱਚ ਰਿਲੈਕਸੇਸ਼ਨ ਜੇ, ਠੀਕ ਹੈ। ਜਿਵੇਂ ਪੰਜਾਬ ਗੌਰਮੈਂਟ ਦਾ ਬੰਦਾ ਕੋਈ ਹੋਊਗਾ, ਆਹ ਤੁਸੀਂ ਦੇਖ ਸਕਦੇ ਜੇ, ਪੰਜਾਬ ਗੌਰਮੈਂਟ ਦਾ ਕੋਈ ਪਰਸਨ ਆ, ਉਹਦੀ ਕਿੰਨੀ ਆ?
ਪੰਤਾਲੀ ਤੱਕ ਆ, ਠੀਕ ਹੈ। ਫਿਰ ਆ ਥੱਲੇ ਵੇਖੋ, ਅੱਪਰ ਏਜ ਜਿਹੜਾ ਐਸ ਸੀ ਅਤੇ ਜਿਹੜੇ ਦੂਜੇ ਨੇ ਓ ਬੀ ਸੀ ਨੇ ਪੰਜਾਬ ਪੁਲਿਸ ਵਾਸਤੇ, ਠੀਕ ਹੈ। ਅਤੇ ਇਹਦੇ ਜਿਹੜਾ ਡੀ ਐਸ ਪੀ ਲੱਗਣ ਵਾਸਤੇ ਤੇਤੀ ਸਾਲ, ਇਹ ਥੋੜ੍ਹਾ ਫਰਕ ਆ। ਜਿਹੜੇ ਬੀ ਸੀ ਕਲਾਸ ਦੇ ਆ, ਠੀਕ ਹੈ, ਉਹਨਾਂ ਦਾ ਬਤਾਲੀ ਸਾਲ ਆ ਬਾਕੀ ਸਰਵਿਸਿਜ਼ ਵਾਸਤੇ ਫੋਰਟੀ ਟੂ, ਓਕੇ। ਇੱਦਾਂ ਹੀ ਜਿਹੜੀਆਂ, ਠੀਕ ਹੈ, ਕੁੜੀਆਂ ਵਿਡੋਜ਼ ਨੇ, ਡਿਵੋਰਸ ਨੇ, ਉਹਨਾਂ ਦੇ ਵੀ ਫੋਰਟੀ ਟੂ ਲਿਮਿਟ ਆ। ਫਿਜ਼ੀਕਲੀ ਹੈਂਡੀਕੈਪਟ ਵਾਸਤੇ ਫੋਰਟੀ ਸੈਵਨ ਹੈ। ਅਤੇ ਇਹ ਤਾਂ ਹੋ ਗਿਆ ਸਾਡਾ ਏਜ ਵਾਲਾ ਕ੍ਰਾਈਟੀਰੀਆ। ਹੁਣ ਚੱਲਦੇ ਹਾਂ ਆਪਾਂ ਥੋੜ੍ਹੀ ਜਿਹੀ ਅੱਗੇ ਹੋਰ, ਐਗਜ਼ਾਮ ਕੰਡਕਟ ਕਿੱਦਾਂ ਕਰਾਇਆ ਜਾਊਗਾ। ਐਗਜ਼ਾਮ ਦੇ ਵਿੱਚ ਦੇਖੋ ਕੀ ਹੈ, ਜਨਰਲ ਸਟੱਡੀ ਯੂ ਪੀ ਐਸ ਸੀ ਵਾਲਾ ਹਿਸਾਬ ਹੈ, ਆਈ ਏ ਐਸ ਵਾਲਾ। ਉਹ 'ਚ ਵੀ ਸੌ ਕੁਐਸਚਨ ਹੁੰਦਾ, ਦੋ ਮਾਰਕ ਦਾ ਹੁੰਦਾ ਜੀ। ਪਰ ਇਹ 'ਚ ਵਧੀਆ ਚੀਜ਼ ਹੈ, ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਉਹ 'ਚ ਨੈਗੇਟਿਵ ਮਾਰਕਿੰਗ ਹੁੰਦੀ ਹੈ। ਤਿੰਨ ਸਟੇਜਿਸ 'ਤੇ ਪੇਪਰ ਹੋਊਗਾ, ਪ੍ਰੀਲਿਮਸ, ਮੇਨਸ ਅਤੇ ਇੰਟਰਵਿਊ ਜਿਹੜਾ ਹੋਊ। ਇਹ 'ਚ ਸੀ ਸੈੱਟ ਹੈ ਅੱਸੀਆਂ ਦਾ, ਉਹ 'ਚ ਵੀ ਅੱਸੀ ਦਾ ਜੇ ਯੂ ਪੀ ਐਸ ਸੀ ਤੋਂ ਡਿੱਟੋ ਹੀ ਆ, ਮਤਲਬ ਪ੍ਰੀਤ ਸੇਮ ਹੀ ਆ, ਲੈਵਲ ਵੀ ਸੇਮ ਕਰੀ ਜਾਂਦੇ ਆ। ਅਤੇ ਨੰਬਰ ਆਫ ਜਿਹੜੇ ਕੁਐਸਚਨਸ ਆ ਉਹ, ਠੀਕ ਹੈ, ਅੱਸੀ ਹੋਣਗੇ, ਹਰ ਕੁਐਸਚਨ ਢਾਈ ਨੰਬਰ ਦਾ ਹੋਊਗਾ, ਦੋ ਸੌ। ਨੈਗੇਟਿਵ ਮਾਰਕਿੰਗ ਨਹੀਂ ਜਾਏਗੀ ਇਹਦੇ ਵਿੱਚ। ਤੋ ਇਹ 'ਚ ਤੁਸੀਂ ਸਾਰੇ ਕਰਕੇ ਆਉਣੇ ਆ। ਹੁਣ ਮੇਨਸ ਦਾ ਵੇਖ ਲੈਂਦੇ। ਇੱਕ ਤੁਹਾਡਾ ਹੋਊਗਾ ਪੰਜਾਬੀ ਦਾ ਪੇਪਰ, ਪਲੱਸ ਟੂ ਲੈਵਲ ਤੱਕ ਸੌ ਨੰਬਰ ਦਾ ਹੋਊਗਾ, ਇੰਗਲਿਸ਼ ਦਾ ਸੌ ਨੰਬਰ ਦਾ ਹੋਊਗਾ। ਇਹ ਨੰਬਰ ਕਾਊਂਟ ਹੋਣੇ ਜੇ, ਜਿਹੜਾ ਤੁਹਾਡਾ ਮੇਨਸ ਦੇ ਜਿਹੜਾ ਅੱਗੇ ਇੰਟਰਵਿਊ ਦੋਵੇਂ ਜੁੜਨਗੇ, ਨੰਬਰ ਕਾਊਂਟ ਹੋਣਗੇ। ਬਾਕੀ ਸਾਰਾ ਹੀ ਚੀਜ਼ਾਂ ਯੂ ਪੀ ਐਸ ਸੀ ਵਾਲੀਆਂ ਹੀ ਆ। ਐਸੇ ਡੇਢ ਸੌ ਨੰਬਰ ਦਾ ਵਾ, ਜੀ ਐਸ 'ਚ history, geography, society, ditto U P S C, general study two, Indian constitution, polity, governance, I R, ditto G S two paper ਜਿਹੜਾ ਯੂ ਪੀ ਐਸ ਸੀ ਦਾ। ਜਨਰਲ ਸਟੱਡੀ ਥ੍ਰੀ ਅਤੇ ਫੋਰ 'ਚ ਥੋੜ੍ਹਾ ਜਿਹਾ ਚੇਂਜ ਹੈ, ਜਿਵੇਂ ਥ੍ਰੀ ਦੇ ਵਿੱਚ ਇਹਨੇ ਇਕੋਨਮੀ ਅਤੇ ਸਟੈਟ ਅਤੇ ਸਿਕਿਉਰਿਟੀ ਪਾਤੀ ਆ, ਅਤੇ ਜੀ ਐਸ ਫੋਰ ਦੇ ਵਿੱਚ ਕੀ ਆ ਗਿਆ ਵਾ ਸਾਡਾ ਸਾਇੰਸ ਐਂਡ ਟੈਕ, ਇਨਵਾਇਰਮੈਂਟ ਅਤੇ problem solving and decision making, ਠੀਕ ਹੈ। ਥੋੜ੍ਹਾ ਬਹੁਤਾ ਐਥਿਕਸ ਵੀ ਇਹਦੇ ਵਿੱਚ ਆ ਜਾਂਦਾ ਓਵਰਆਲ। ਉੱਧਰ ਜੀ ਐਸ ਦੇ ਜਿਹੜਾ ਥ੍ਰੀ ਪੇਪਰ ਆ, ਜਿਹਨਾਂ ਨੂੰ ਪਤਾ ਵਾ, ਉਹ 'ਚ ਆ ਜਾਂਦਾ ਇਕੋਨਮੀ ਆ ਜਾਂਦੀ, ਸਾਇੰਸ ਆ ਜਾਂਦੀ, ਇਨਵਾਇਰਮੈਂਟ ਆ ਜਾਂਦੀ ਅਤੇ ਸਿਕਿਉਰਿਟੀ ਇਸ਼ੂ ਆ ਜਾਂਦਾ, ਅਤੇ ਐਥਿਕਸ ਵਾਲਾ ਪੇਪਰ ਚੌਥਾ ਵੱਖਰਾ ਲਿਆ ਜਾਂਦਾ ਜੀ। ਇਹੀ ਫਰਕ ਹੈ। ਇੰਟਰਵਿਊ ਡੇਢ ਸੌ ਨੰਬਰ ਦਾ ਹੋਊਗਾ, ਟੋਟਲ ਤੁਹਾਡੇ ਪੰਦਰਾਂ ਸੌ ਮਾਰਕਸ ਜਿਹੜੇ ਬਣ ਜਾਣੇ ਜੀ। ਓਕੇ, ਸੋ ਇਹ ਹੋ ਗਈ ਅਗਲੀ ਇਨਫੋਰਮੇਸ਼ਨ ਆ। ਬਾਕੀ ਫੀਸ ਫੂਸ ਦਿੱਤੀ ਹੈ ਵੀ ਤੁਸੀਂ ਦੇਖ ਸਕਦੇ ਕਿੰਨੀ ਕਿੰਨੀ ਫੀਸ ਕਿੰਨੇ ਦੇਣੀ ਹੈ, ਠੀਕ ਹੈ। ਇਹ ਡੇਟਾਂ ਡੂਟਾਂ ਰਹਿਣ ਦਿਓ। ਹੁਣ ਫਿਜ਼ੀਕਲ 'ਤੇ ਥੋੜ੍ਹਾ ਆ ਜਾਂਦੇ ਆ ਜੀ। ਮੈਨ ਡੀ ਐਸ ਪੀ ਲੱਗਣਾ ਜੇ ਪੰਜ ਫੁੱਟ ਸੱਤ ਇੰਚ, ਵੂਮਨ ਪੰਜ ਤਿੰਨ, ਠੀਕ ਹੈ। ਚੈਸਟ ਸਿਰਫ ਮੈਨ ਵਾਸਤੇ ਆ, ਤੇਤੀ ਇੰਚ ਅਨਐਕਸਪੈਂਡਡ ਹੈ, ਠੀਕ ਹੈ, ਬਿਨਾਂ ਫੁਲਾਏ, ਅਤੇ ਐਕਸਪੈਂਡਡ ਚੌਂਤੀ ਪੁਆਇੰਟ ਪੰਜ ਆ, ਠੀਕ ਹੈ। ਉਹ ਤੋਂ ਬਾਅਦ ਜਿਹੜਾ ਜੇ ਤੁਸੀਂ, ਠੀਕ ਹੈ, ਫਿਜ਼ੀਕਲ ਵੇਖੋਗੇ, ਸੋਲਾਂ ਸੌ ਮੀਟਰ ਤੁਹਾਨੂੰ ਦੌੜ ਕੱਢਣੀ ਪੈਣੀ ਸਾਢੇ ਸੱਤ ਮਿੰਟ ਦੇ ਵਿੱਚ, ਇੱਕੋ ਅਟੈਂਪਟ ਤੁਹਾਨੂੰ ਦਿੱਤਾ ਜਾਊਗਾ। ਫਿਰ ਤਿੰਨ ਚੀਜ਼ਾਂ ਹੈਗੀਆਂ, ਲੌਂਗ ਜੰਪ, ਠੀਕ ਹੈ, ਹਾਈ ਜੰਪ ਅਤੇ ਵਰਟੀਕਲ ਰੋਪ। ਇਹਨਾਂ ਤਿੰਨਾਂ 'ਚੋਂ ਦੋ 'ਚ ਤੁਹਾਨੂੰ ਕੁਆਲੀਫਾਈ ਕਰਨਾ ਪਊਗਾ, ਤਿੰਨ ਤਿੰਨ ਅਟੈਂਪਟ ਦਿੱਤੇ ਜਾਣਗੇ, ਠੀਕ ਹੈ। ਵੂਮਨਸ ਦਾ ਵੀ ਤੁਸੀਂ ਦੇਖ ਸਕਦੇ ਕਿੱਦਾਂ। ਜਨਰਲ ਕੈਟਾਗਰੀ ਦੀਆਂ ਛੇ ਅਟੈਂਪਟਾਂ ਨੇ, ਬੈਕਵਰਡ ਦੀਆਂ ਨੌ ਨੇ, ਸ਼ਡਿਊਲ ਕਾਸਟ ਦੀਆਂ ਅਨਲਿਮਟਿਡ ਨੇ ਸੈਂਤੀ ਸਾਲ ਤੱਕ। ਇਹ ਵੀ ਡਿੱਟੋ ਲਗਭਗ ਲਗਭਗ ਹੀ ਆ, ਯੂ ਪੀ ਐਸ ਸੀ ਵਾਲਾ ਹਿਸਾਬ ਕਰਤਾ ਵਾ।
ਐਕਸ ਸਰਵਿਸਮੈਨ ਦੀਆਂ ਚਾਰ ਅਟੈਂਪਟਾਂ ਜੀ। ਆ ਬਾਕੀ ਕੈਟਾਗਰੀਆਂ ਦਿੱਤੀਆਂ, ਇਹ ਵੀ ਤੁਹਾਡੇ ਲਈ ਇੰਨਾ ਇੰਪੋਰਟੈਂਟ ਨਹੀਂ ਆ, ਆਪਣੀ ਵੇਖ ਕੇ ਤੁਸੀਂ ਭਰ ਸਕਦੇ ਜੀ ਸਹੀ ਸਹੀ। ਉਸ ਤੋਂ ਬਾਅਦ ਇੱਕ ਹੋਰ ਚੀਜ਼ ਨੋਟ ਕਰ ਲਿਓ ਵੀ ਜਿਹੜੇ ਕਰੀਮੀ ਲੇਅਰ ਹੁੰਦੇ ਨੇ, ਕਰੀਮੀ ਲੇਅਰ, ਠੀਕ ਹੈ, ਜਿਹੜੇ ਉੱਪਰ ਅੱਠ ਲੱਖ ਤੋਂ ਉੱਪਰ O B C 'ਚ, ਉਹ ਜਨਰਲ 'ਚ ਹੀ ਗਿਣੇ ਜਾਣਗੇ ਓਵਰਆਲ ਇਹਦੇ ਵਿੱਚ, ਠੀਕ ਹੈ। ਆ ਬਾਕੀ ਥੱਲੇ ਵਾਲਾ ਕੰਮ ਕੋਈ ਜ਼ਿਆਦਾ ਨਹੀਂ ਹੈ। ਸਿਲੇਬਸ ਵੀ ਤੁਹਾਨੂੰ ਮੈਂ ਪ੍ਰੋਪਰ ਤਰੀਕੇ ਨਾਲ ਦੱਸ ਦਿੰਦਾ ਕੀ ਆ। ਜਨਰਲ ਸਾਇੰਸ ਜਿਹੜੀ ਬਿਲਕੁਲ ਆਮ ਸਾਇੰਸ ਹੋ ਗਈ, ਇਨਵਾਇਰਮੈਂਟ ਵੀ ਬਿਲਕੁਲ ਠੀਕ ਹੈ, ਕਾਮਨ ਜਿਹੇ ਪੇਪਰ ਹੁੰਦੇ, ਜ਼ਿਆਦਾ ਔਖੇ ਨਹੀਂ ਹੁੰਦੇ। ਲਾਸਟ ਈਅਰ ਦੇ ਕੁਐਸਚਨਾਂ ਤੁਸੀਂ ਹਿਸਾਬ ਲਾ ਸਕਦੇ ਹੋ, ਠੀਕ ਹੈ। ਪੋਲੀਟੀ ਵਗੈਰਾ ਆ ਗਈ, ਪੋਲੀਟੀਕਲ ਥਿਊਰੀ ਆ ਗਈ, ਹਿਸਟਰੀ ਆ ਗਈ। ਹਾਂ, ਇਹ 'ਚ ਇੱਕ ਚੀਜ਼ ਜ਼ਰੂਰ ਜ਼ਰੂਰ ਦੀ ਜੇ, ਇਹਦੇ ਵਿੱਚ ਪੰਜਾਬ ਵਾਲਾ ਪੋਰਸ਼ਨ ਜਿਹੜਾ ਵਾ ਪੂਰਾ ਇੰਨੇ ਦਾ ਇੰਨਾ ਐਡ ਹੋ ਕੇ ਜੁੜਦਾ ਜੀ ਪੰਜਾਬ ਵਾਲਾ, ਓਕੇ, ਠੀਕ ਹੈ। ਬਾਕੀ ਆ ਜਿਹੜਾ ਇੰਗਲਿਸ਼ ਪੰਜਾਬੀ ਦਾ ਦੇ ਦਿੱਤਾ ਜੇ, ਇਹ ਵੀ ਡਿੱਟੋ ਯੂ ਪੀ ਐਸ ਸੀ ਵਾਲਾ ਹਿਸਾਬ ਜੇ ਇਹਦਾ, ਜਿਨ੍ਹਾਂ ਨੇ ਯੂ ਪੀ ਐਸ ਸੀ ਤਿਆਰੀ ਕਰਦੇ ਪਏ ਆ। ਇਹ ਬਾਕੀ ਜਿਹੜਾ ਟੋਪਿਕ ਤੁਹਾਨੂੰ ਦੱਸੇ ਉਹਦੇ ਪੂਰੇ ਡਿਟੇਲਿੰਗ ਹੈ, ਬਾਕੀ ਸਾਰਾ ਸੇਮ ਰਹੇਗਾ, ਪੰਜਾਬ ਪੋਰਸ਼ਨ ਵਿੱਚ ਜੁੜੇਗਾ, ਓਕੇ। ਹੁਣ ਇਹ ਤੇ ਹੋ ਗਿਆ ਸਿਲੇਬਸ। ਫਿਰ ਮੈਂ ਇੱਕ ਦਿਨ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਇਹਦੀ ਬੁੱਕ ਲਿਸਟ ਵੀ ਦੱਸ ਦੂੰਗਾ ਸਾਰੀ ਪ੍ਰੋਪਰ ਤਰੀਕੇ ਦੇ ਨਾਲ ਵੀ ਉਹਨੂੰ ਕਿੱਦਾਂ ਕਰਨਾ ਆਪਾਂ। ਫਿਰ ਹੌਲੀ ਹੌਲੀ ਇਹਦੀ ਤਿਆਰੀ ਦੀਆਂ ਵੀਡੀਓਜ਼ ਵੀ, ਟੋਪਿਕ ਦੀਆਂ ਤਿਆਰੀ ਦੀਆਂ ਵੀਡੀਓ ਵੀ ਪਾਵਾਂਗੇ। ਜੇ ਕਿਸੇ ਹੋਰ ਬੰਦੇ ਦੀਆਂ ਵੀ ਮੰਨ ਲਓ ਸਾਨੂੰ YouTube ਤੋਂ ਵੀ ਮਿਲਦੀਆਂ ਵਾ ਵਧੀਆ, ਤਾਂ ਉਹ ਲਿੰਕ ਤੁਹਾਨੂੰ ਦੱਸਾਂਗੇ ਵੀ ਜਾ ਕੇ ਵੇਖੋ ਵੀ, ਠੀਕ ਹੈ ਨਾ। ਅਤੇ ਜਿੱਥੋਂ ਤੱਕ ਵੀ ਤੁਹਾਡੀ ਹੈਲਪ ਹੋ ਸਕਦੀ ਹੈ, ਜਿਹੜੇ ਵੀ ਤਰੀਕੇ ਦੇ ਨਾਲ ਆਪਾਂ ਉਹਨੂੰ ਮੋਸਟ ਪ੍ਰੋਬਬਲੀ ਕਰਾਂਗੇ, ਠੀਕ ਹੈ। ਇਹਦੇ ਵਿੱਚ ਇਸ ਇਨਫੋਰਮੇਸ਼ਨ ਲਗਭਗ ਸਾਰੀ ਇਨਫੋਰਮੇਸ਼ਨ ਸੇਮ ਹੀ ਆਏਗੀ ਜਿੱਦਣ ਵੀ ਆਇਆ। ਅਤੇ ਤੁਸੀਂ ਬਸ ਕਰਨਾ ਕੀ, ਹੁਣ ਐਨ ਸੀ ਆਰ ਟੀਆਂ ਪੜ੍ਹਨੀਆਂ ਸਟਾਰਟ ਕਰ ਦਿਓ। ਐਨ ਸੀ ਆਰ ਟੀਆਂ ਦਾ ਵੀ ਇੱਕ ਮੈਂ ਪ੍ਰੋਪਰ ਤਰੀਕੇ ਨਾਲ ਵੀਡੀਓ ਲੈ ਕੇ ਆਊਂਗਾ, ਤੁਹਾਨੂੰ ਸਾਰੀ ਦੱਸ ਦੂੰਗਾ ਕਿਹੜੇ ਕਿਹੜੇ ਪੜ੍ਹਨੇ ਆ, ਕਿੱਦਾਂ ਕਿੱਦਾਂ ਪੜ੍ਹਨੀ ਆ, ਠੀਕ ਹੈ। ਥੋੜ੍ਹਾ ਥੋੜ੍ਹਾ ਤੁਹਾਨੂੰ ਦੱਸੂੰਗਾ। ਫਿਰ ਹੌਲੀ ਹੌਲੀ ਕਰਕੇ ਦੂਜੀਆਂ ਚੀਜ਼ਾਂ ਜਿਹੜੀਆਂ ਜਿਨ੍ਹਾਂ ਨੇ ਸੈਲਫ ਸਟੱਡੀ ਕਰਨੀ ਅਤੇ ਜਿਨ੍ਹਾਂ ਨੇ ਕੋਚਿੰਗ ਇੰਸਟੀਚਿਊਟਾਂ 'ਤੇ ਜਾਣਾ ਵਾ, ਉਹ ਵੀ ਐਂਡ 'ਤੇ ਉੱਥੇ ਹੀ ਆਓਗੇ ਤੁਸੀਂ ਕਰ ਕਰਾ ਕੇ ਵੀ ਗੱਲ ਤਾਂ ਬਈ ਸਹੀ ਹੀ। ਜੇ ਸਾਨੂੰ ਰੀਡਿੰਗ ਕਰਨਾ ਆਉਂਦਾ ਹੋਵੇ, ਚੀਜ਼ ਸਮਝ ਨਹੀਂ ਆਉਂਦੀ ਹੋਵੇ, ਤਾਂ ਸਾਨੂੰ ਕੋਚਿੰਗਾਂ ਦੇ ਵਿੱਚ ਇੰਨਾ ਨਹੀਂ ਪੈਣਾ ਚਾਹੀਦਾ। ਬਟ ਜਿਹਨਾਂ ਕੋਲ ਹੈਗੇ ਚਾਰ ਪੈਸੇ, ਉਹ ਪੈ ਵੀ ਸਕਦੇ, ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ। ਸੋ ਅੱਜ ਦਾ ਅਸੀਂ ਵੀਡੀਓ ਇੱਥੇ ਐਂਡ ਕਰਦੇ ਹਾਂ। ਮਨੋਰਥ ਸਾਡਾ ਇਹੀ ਸੀਗਾ ਵੀ ਤੁਹਾਨੂੰ ਜਿਹੜਾ ਐਜ਼ ਪਰ ਜੋ ਪੀ ਪੀ ਐਸ ਸੀ ਆ, ਨਾ ਕਿ ਕਿਸੇ ਕੋਚਿੰਗ ਇੰਸਟੀਚਿਊਟ ਕੀ ਬੋਲੀ ਜਾਂਦੀ ਹੈ ਜਾਂ ਕੀ ਨਹੀਂ ਬੋਲੀ ਜਾਂਦੀ। ਹਮੇਸ਼ਾ ਇੱਕ ਚੀਜ਼ ਦੇ ਉੱਤੇ ਟਰਸਟ ਕਰਿਓ, ਤੁਸੀਂ ਆਪਣੇ ਆਪ 'ਤੇ ਟਰਸਟ ਕਰੋ, ਰਿਸੋਰਸ ਜਿਹੜਾ ਫੋਲੋ ਕਰਦੇ ਪਏ ਉਹ 'ਤੇ ਟਰਸਟ ਕਰੋ, ਠੀਕ ਹੈ। ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਵੇਖਣੀਆਂ ਓਵਰਆਲ। ਆ ਇੱਕ ਹੋਰ ਸੈਕਸ਼ਨ ਸਾਹਮਣੇ ਆਇਆ, ਇਕਨੋਮਿਕਲੀ ਵੀਕਰ ਸੈਕਸ਼ਨ ਵਾਲਾ ਵੀ ਤੁਸੀਂ ਵੇਖ ਸਕਦੇ ਜੀ, ਕਰੀਮੀ ਲੇਅਰ ਦੀ ਮੈਂ ਗੱਲ ਕਰਦਾ ਪਿਆ, ਠੀਕ ਹੈ। ਹੁਣ ਇਹ ਸਾਰੀਆਂ ਚੀਜ਼ਾਂ ਤੁਸੀਂ ਆਪ ਧਿਆਨ 'ਚ ਰੱਖਣੀਆਂ ਵਾ, ਠੀਕ ਹੈ। ਮਾਰਕੀਟ ਦੇ ਵਿੱਚ ਬਹੁਤ ਸਾਰੀਆਂ, ਠੀਕ ਹੈ, ਕਹਿ ਲਓ ਇੰਸਟੀਚਿਊਟਾਂ 'ਚ ਬਹੁਤ ਸਾਰੇ ਬੰਦੇ ਰਾਏ ਦੇਣ ਵਾਲੇ। ਹੁਣ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿੱਦਾਂ ਕਿਹੜੀ ਚੀਜ਼ ਨੂੰ ਲੈਣਾ ਵਾ ਅਤੇ ਕਿੱਦਾਂ ਤੁਸੀਂ ਕਿੱਦਾਂ ਅੱਗੇ ਗਰੋ ਕਰਨਾ ਵਾ, ਕਿੱਦਾਂ ਆਪਣਾ ਸ਼ਡਿਊਲ ਬਣਾਉਣਾ ਅਤੇ ਕਿੱਦਾਂ ਚੱਲਣਾ ਵਾ।
ਬਾਕੀ ਜੇ ਤੁਹਾਨੂੰ ਕੋਈ ਚੰਗੀ ਲੱਗੀ ਹੋਵੇ ਗੱਲ, ਮਾੜੀ ਲੱਗੀ ਹੋਵੇ, ਕਮੈਂਟ ਦੇ ਵਿੱਚ ਦੱਸਿਓ। ਆਪਾਂ ਤੁਹਾਨੂੰ P C S ਵਾਸਤੇ ਖਾਸ ਤੌਰ ਦੇ ਉੱਤੇ ਪੰਜਾਬ ਦੇ ਪੰਜਾਬੀ ਦੇ ਵਿੱਚ ਜਿਹੜੇ ਲੈਕਚਰ ਤਿਆਰ ਕਰਾਂਗੇ ਜਾਂ ਜਿਹੜੀ ਇਨਫੋਰਮੇਸ਼ਨ ਅਸੀਂ ਪੰਜਾਬੀ ਦੇ ਵਿੱਚ ਸ਼ੇਅਰ ਕਰਾਂਗੇ, ਠੀਕ ਹੈ। ਤਾਂ ਮੈਂ ਆਸ ਕਰਦਾ ਵੀ ਤੁਹਾਨੂੰ ਮੇਰੀ ਇਹ ਗੱਲ ਜਿਹੜੀ ਪੱਲੇ ਪਈ ਹੋਊਗੀ, ਸਮਝ ਆਈ ਹੋਊਗੀ, ਠੀਕ ਹੈ। ਫਿਰ ਮਿਲਾਂਗੇ ਕਿਸੇ ਹੋਰ ਇਨਫੋਰਮੇਟਿਵ ਵੀਡੀਓ ਦੇ ਵਿੱਚ। ਤਦ ਤੱਕ ਲਈ ਤੁਸੀਂ ਆਪਣਾ ਧਿਆਨ ਰੱਖੋ, ਪੋਜ਼ੀਟਿਵ ਰਹੋ, ਆਪਣਾ ਕੰਮ ਕਰਦੇ ਰਹੋ, ਠੀਕ ਹੈ। ਜੇ ਹੋ ਸਕੇ, ਤੁਹਾਨੂੰ ਵਧੀਆ ਲੱਗੇ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਕਿਸੇ ਹੋਰ ਬੰਦੇ ਤੱਕ ਜਿਹਨੂੰ ਵਿਚਾਰੇ ਨੂੰ ਪਤਾ ਨਾ ਹੋਵੇ P C S ਕੀ ਹੈ, ਠੀਕ ਹੈ, ਤਾਂ ਜੋ ਉਹਨੂੰ ਦਸਾਂ ਮਿੰਟਾਂ ਦੇ ਵਿੱਚ ਸਾਰਾ P C S ਪਤਾ ਲੱਗ ਜਾਏ ਵੀ ਕੀ ਕੀ ਹੈ। ਫਿਰ ਅਸੀਂ ਅੱਗੇ ਲਿਆਵਾਂਗੇ, ਜੇ ਇਹਨੂੰ ਰਿਸਪੋਂਸ ਵਧੀਆ ਲੱਗਾ, ਆਪਾਂ ਅੱਗੇ ਲਿਆਵਾਂਗੇ, ਇਹਦੀਆਂ ਬੁੱਕਸ ਲਿਸਟ ਲੈ ਕੇ ਆਉਂਗਾ ਮੈਂ ਤੁਹਾਡੇ ਵਾਸਤੇ ਸਾਰੀ। ਫਿਰ ਹੌਲੀ ਹੌਲੀ N C R T ਕਿੱਦਾਂ ਪੜ੍ਹਨੀ, ਉਹ ਵੀ ਤੁਹਾਨੂੰ ਮੈਂ ਦੱਸੂੰਗਾ ਸਾਰਾ ਪ੍ਰੋਪਰ ਤਰੀਕੇ ਦੇ ਨਾਲ, ਠੀਕ ਹੈ। ਫਿਰ ਜਦੋਂ ਤੁਹਾਡਾ ਬੇਸ ਬਣ ਜਾਊਗਾ, ਫਿਰ ਮੈਂ ਮੇਨ ਬੁੱਕਸ ਬਾਰੇ ਦੱਸੂੰਗਾ। ਫਿਰ ਤੁਹਾਨੂੰ ਸਮਝ ਲੱਗੂ ਵੀ ਲਗਭਗ ਲਗਭਗ ਸੇਮ ਹੀ ਆ, ਜੋ ਬੇਸ ਆ ਅਤੇ ਉਹ ਕੀ ਆ, ਦੋਵੇਂ ਸੇਮ ਹੀ ਆ। ਰੀਡਿੰਗ ਦੀ ਹੈਬਿਟ ਡਿਵੈਲਪ ਕਰੋ ਆਪੇ ਹੌਲੀ ਹੌਲੀ। ਬਾਕੀ ਅਤੇ ਪੜ੍ਹਨ ਤੋਂ ਪਹਿਲਾਂ ਥੋੜ੍ਹਾ ਜਿਹਾ ਪਿਛਲੇ ਸਾਲ ਜਿਹੜੇ ਪੇਪਰ ਆਏ, ਉਹਨਾਂ ਨੂੰ ਦੇਖ ਲਿਓ, ਠੀਕ ਹੈ। ਸੋ ਜ਼ਿਆਦਾ ਵੀਡੀਓ ਨੂੰ ਲੰਬੀ ਨਾ ਕਰੀਏ, ਆਪਾਂ ਇੱਥੇ ਵੀਡੀਓ ਨੂੰ ਅੰਤ ਕਰਦੇ ਹਾਂ। ਮਿਲਦੇ ਤੁਹਾਨੂੰ ਫਿਰ, ਠੀਕ ਹੈ। ਵੀਡੀਓ ਨੂੰ ਜੇ ਚੰਗੀ ਲੱਗੀ ਹੋਊਗੀ, ਠੀਕ ਹੈ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਲਾਈਕ, ਕਮੈਂਟ, ਸ਼ੇਅਰ ਕਰਿਓ। ਜੇ ਤੁਸੀਂ ਸਾਨੂੰ ਪ੍ਰੋਤਸਾਹਨ ਦਿਓਗੇ ਤਾਂ ਸਿੰਪਲ ਜਿਹੀ ਗੱਲ, ਅਸੀਂ ਵੱਧ ਤੋਂ ਵੱਧ ਚੀਜ਼ਾਂ ਤੁਹਾਡੇ ਸਾਹਮਣੇ ਰੱਖਾਂਗੇ, ਜਿੰਨੀ ਸਾਡੇ ਕੋਲ ਸਹੀ ਇਨਫੋਰਮੇਸ਼ਨ ਆ, ਫੇਕ ਇਨਫੋਰਮੇਸ਼ਨ ਨਹੀਂ, ਠੀਕ ਹੈ, ਜਾਂ ਵਧਾ ਚੜ੍ਹਾ ਕੇ ਗੱਲ ਨਹੀਂ, ਜਿੰਨੀ ਹੈ ਉਨੀ ਹੀ ਗੱਲ ਕਰਾਂਗੇ ਆਪਾਂ। ਚਲੋ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ। ਧੰਨਵਾਦ।